ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਅੱਜ ਅਸੀਂ ਗੱਲ ਕਰਨੀ ਹੈ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਗੇਟਵੇ ਤੇ ਵਸੇ ਪੰਜਾਬ ਦੇ ਆਖਰੀ ਸ਼ਹਿਰ ਪਠਾਨਕੋਟ ਅਤੇ ਉਸ ਦੇ ਵਪਾਰ ਦੀ, ਅਤੇ ਨਾਲ ਹੀ ਗੱਲ ਕਰਨੀ ਹੈ ਵਪਾਰੀਆਂ ਦੇ ਇਸ ਸ਼ਹਿਰ ਵਿੱਚ ਪਿਛਲੇ 35 ਸਾਲ ਤੋਂ ਕੰਮ ਕਰਦੇ ਆ ਰਹੇ ਵਪਾਰ ਮੰਡਲ ਪਠਾਨਕੋਟ ਦੇ ਨਵੇਂ ਚੁਣੇ ਗਏ ਪ੍ਰਧਾਨ ਦਪਿੰਦਰ ਅਰੋੜਾ ਨੂੰ ਮਿਲ ਰਹੇ ਮਾਨ ਸਨਮਾਨ ਦੀ। ਪਠਾਨਕੋਟ ਦੀ ਤਕਰੀਬਨ 24 ਸਾਲ ਪੁਰਾਣੀ ਸੰਸਥਾ G20 ਵੱਲੋਂ ਦਪਿੰਦਰ ਅਰੋੜਾ ਦਾ ਪ੍ਰਧਾਨ ਬਣਨ ਤੇ ਨਿੱਘਾ ਸਵਾਗਤ ਕੀਤਾ ਗਿਆ। ਇਹ ਸਵਾਗਤ ਇਸ ਲਈ ਵੀ ਕੀਤਾ ਗਿਆ ਕਿਉਂਕਿ ਦਪਿੰਦਰ ਅਰੋੜਾ G20 ਮੈਂਬਰਾਂ ਵਿੱਚੋਂ ਪ੍ਰਧਾਨ ਬਣਨ ਵਾਲੇ ਪੰਜਵੇਂ ਵਪਾਰੀ ਹਨ। G20 ਵਿੱਚ ਇਸ ਵਕਤ ਕੁੱਲ 24 ਮੈਂਬਰ ਹਨ। ਵਪਾਰ ਮੰਡਲ ਪਠਾਨਕੋਟ ਨਾਲ ਸ਼ਹਿਰ ਦੇ 2000 ਤੋਂ ਜ਼ਿਆਦਾ ਵਪਾਰੀ ਸਿੱਧੇ ਤੌਰ ਤੇ ਜੁੜੇ ਹੋਏ ਹਨ। ਇਹ ਵਪਾਰੀ ਅਕਸਰ ਆਪਣੀਆਂ ਮੁਸ਼ਕਲਾਂ ਵਪਾਰ ਮੰਡਲ ਪਠਾਨਕੋਟ ਦੇ ਪਲੇਟਫਾਰਮ ਤੇ ਹੀ ਆਪਸੀ ਸਹਿਮਤੀ ਨਾਲ ਹੱਲ ਕਰ ਲੈਂਦੇ ਹਨ। ਵਪਾਰ ਮੰਡਲ ਪਠਾਨਕੋਟ ਨੂੰ G20 ਹੁਣ ਤੱਕ ਪੰਜ ਪ੍ਰਧਾਨ ਦੇ ਚੁੱਕਾ ਹੈ। G20 Pathankot ਦੇ ਵਪਾਰੀਆਂ ਦਾ ਉਹ ਮੰਚ ਹੈ ਜਿਸ ਵਿੱਚ ਇਕੱਲਾ ਇਕੱਲਾ ਮੈਂਬਰ ਸ਼ਹਿਰ ਦੀਆਂ ਕਈ ਕਈ ਸੰਸਥਾਵਾਂ ਦਾ ਅਹੁਦੇਦਾਰ ਹੈ। ਕੁੱਲ ਮਿਲਾ ਕੇ G20 ਸ਼ਹਿਰ ਦੇ ਵਪਾਰੀਆਂ ਦਾ ਇੱਕ ਤਰ੍ਹਾਂ ਨਾਲ ਇੰਟੈਲੈਕਚੁਅਲ ਵਿੰਗ ਹੈ। ਸ਼ੁੱਕਰਵਾਰ ਦੀ ਦੇਰ ਰਾਤ G20 ਨੇ ਦਪਿੰਦਰ ਅਰੋੜਾ ਦੇ ਵਪਾਰ ਮੰਡਲ ਪਠਾਨਕੋਟ ਦਾ ਪ੍ਰਧਾਨ ਬਣਨ ਤੇ ਨਾ ਕੇਵਲ ਨਿੱਘਾ ਸਵਾਗਤ ਕੀਤਾ, ਬਲਕਿ ਉਮੀਦ ਜਤਾਈ ਕਿ ਅਰੋੜਾ ਸ਼ਹਿਰ ਦੇ ਵਪਾਰੀਆਂ ਦੀਆਂ ਮੁਸ਼ਕਲਾਂ ਹੱਲ ਕਰਨ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਇਸ ਮੌਕੇ ਤੇ G20 ਦੇ ਮੈਂਬਰ ਅਤੇ ਸ਼੍ਰੀ ਸਾਈਂ ਗਰੁੱਪ ਆਫ ਇੰਸਟੀਟਿਊਸ਼ਨ ਦੇ ਚੇਅਰਮੈਨ SK ਪੁੰਜ ਨੇ ਅਰੋੜਾ ਨੂੰ ਵਧਾਈ ਦਿੰਦੇ ਹੋਏ ਉਮੀਦ ਪ੍ਰਗਟਾਈ ਕਿ ਉਹ ਬਿਨਾਂ ਕਿਸੇ ਭੇਦਭਾਵ ਦੇ ਸਾਰੇ ਵਪਾਰੀਆਂ ਨੂੰ ਇੱਕ ਬੈਨਰ ਥੱਲੇ ਲਿਆਉਣ ਦਾ ਕੰਮ ਕਰਨਗੇ। ਪੰਜਾਬ ਵਪਾਰ ਮੰਡਲ ਦੇ ਸੈਕਟਰੀ ਜਨਰਲ ਅਤੇ G20 ਦੇ ਮੈਂਬਰ LR Sodhi ਨੇ ਦਪਿੰਦਰ ਅਰੋੜਾ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਉਹਨਾਂ ਵਿੱਚ ਵਪਾਰੀਆਂ ਦੀਆਂ ਚੁਣੌਤੀਆਂ ਨੂੰ ਹੱਲ ਕਰਨ ਦੀ ਸਮਰੱਥਾ ਹੈ। ਸ਼ਹਿਰ ਦੀਆਂ 10 ਤੋਂ 15 ਸੰਸਥਾਵਾਂ ਦੇ ਮੋਢੀ, ਉੱਘੇ ਸੋਸ਼ਲ ਵਰਕਰ ਅਤੇ G20 ਦੇ ਮੈਂਬਰ ਚਾਚਾ ਵੇਦ ਪ੍ਰਕਾਸ਼ ਨੇ ਦਪਿੰਦਰ ਅਰੋੜਾ ਨੂੰ ਵਪਾਰੀਆਂ ਦੇ ਹਿੱਤ ਵਿੱਚ ਕੰਮ ਕਰਨ ਲਈ ਸ਼ੁਭਕਾਮਨਾਵਾਂ ਦਿੱਤੀਆਂ। ਲਾਇਨਜ਼ ਕਲੱਬ ਸਮੇਤ ਵੱਖ-ਵੱਖ ਹੋਰ ਸੰਸਥਾਵਾਂ ਵਿੱਚ ਐਕਟਿਵ ਭੂਮਿਕਾ ਨਿਭਾ ਰਹੇ ਨਰੇਸ਼ ਅਰੋੜਾ, ਜੋ ਕਿ G20 ਦੇ ਮੈਂਬਰ ਵੀ ਹਨ, ਨੇ ਦਪਿੰਦਰ ਅਰੋੜਾ ਨੂੰ ਸ਼ਹਿਰ ਦਾ ਤਾਜ ਕਰਾਰ ਦਿੰਦੇ ਹੋਏ ਕਿਹਾ ਕਿ ਉਹ ਮੁਸ਼ਕਲਾਂ ਦੇ ਇਸ ਦੌਰ ਵਿੱਚ ਵਪਾਰੀਆਂ ਲਈ ਮਦਦਗਾਰ ਸਾਬਤ ਹੋਣਗੇ। ਵਪਾਰ ਮੰਡਲ ਦੇ ਨਵੇਂ ਬਣੇ ਪ੍ਰਧਾਨ ਦਾ G20 ਦੇ ਸਾਰੇ ਮੈਂਬਰਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਜਿੱਥੇ ਸਵਾਗਤ ਕੀਤਾ ਗਿਆ, ਉੱਥੇ ਦੁਸ਼ਾਲੇ ਅਤੇ ਬੁੱਕੇ ਭੇਂਟ ਕਰਕੇ ਉਹਨਾਂ ਦਾ ਮਾਨ ਸਨਮਾਨ ਵੀ ਵਧਾਇਆ ਗਿਆ। ਪਠਾਨਕੋਟ ਪੰਜਾਬ ਦਾ ਉਹ ਸ਼ਹਿਰ ਹੈ ਜਿੱਥੇ ਲਗਭਗ 5000 ਵਪਾਰੀ ਸਾਲਾਂ ਤੋਂ ਸ਼ਹਿਰ ਦੀ ਇਕਨੋਮੀ ਨੂੰ ਸੰਭਾਲਣ ਦਾ ਕੰਮ ਕਰ ਰਹੇ ਹਨ।
ਭਾਰਤ ਵੰਡ ਤੋਂ ਪਹਿਲਾਂ ਇਹ ਸ਼ਹਿਰ ਟ੍ਰਾਂਜ਼ਿਟ ਕੈਂਪ ਦੇ ਤੌਰ ਤੇ ਜਾਣਿਆ ਜਾਂਦਾ ਸੀ। ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਵਿੱਚ ਸਾਰਾ ਮਾਲ ਲਗਭਗ ਇਸੇ ਸ਼ਹਿਰ ਵਿੱਚੋਂ ਹੀ ਸਪਲਾਈ ਹੁੰਦਾ ਸੀ। ਇਹ ਸ਼ਹਿਰ ਬਹੁਤ ਹੱਦ ਤੱਕ ਹੁਣ ਵੀ ਟ੍ਰਾਂਜ਼ਿਟ ਪੁਆਇੰਟ ਹੀ ਬਣਿਆ ਹੋਇਆ ਹੈ, ਪਰੰਤੂ ਬਦਲੇ ਸਮੇਂ ਅਤੇ ਜ਼ਰੂਰਤਾਂ ਨੇ ਹੁਣ ਸ਼ਹਿਰ ਨੂੰ ਇੱਕ ਵੱਖਰੀ ਪਹਿਚਾਣ ਦੇਣੀ ਸ਼ੁਰੂ ਕਰ ਦਿੱਤੀ ਹੈ। ਵੱਡਾ ਆਰਮੀ ਕੈਂਟੋਨਮੈਂਟ ਹੋਣ ਕਰਕੇ ਇਸ ਸ਼ਹਿਰ ਵਿੱਚ ਜਿੱਥੇ ਦੁਕਾਨਾਂ ਅਤੇ ਬਹੁਤ ਸਾਰੇ ਵਪਾਰਿਕ ਅਦਾਰੇ ਖੁੱਲ੍ਹੇ ਹੋਏ ਹਨ, ਉੱਥੇ ਵਪਾਰੀਆਂ ਦਾ ਆਪਸੀ ਭਾਈਚਾਰਾ ਦੇਸ਼ ਭਰ ਵਿੱਚ ਇੱਕ ਮਿਸਾਲ ਹੈ। ਪਠਾਨਕੋਟ ਦੇ ਵਪਾਰੀ ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਅੱਗੇ ਦੁਹਾਈ ਦਿੰਦੇ ਆ ਰਹੇ ਹਨ ਕਿ ਉਹਨਾਂ ਨੂੰ ਉਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਜੋ ਇਸ ਸ਼ਹਿਰ ਦੇ ਨੇੜੇ ਜੰਮੂ ਕਸ਼ਮੀਰ ਦੇ ਟਾਊਨ ਕਠੂਆ ਅਤੇ ਹਿਮਾਚਲ ਪ੍ਰਦੇਸ਼ ਦੇ ਨੂਰਪੁਰ ਅਤੇ ਡਮਟਾਲ ਵਿੱਚ ਉਪਲਬਧ ਹਨ। Nabz Punjab Di ਤੁਹਾਡਾ ਧਿਆਨ ਇਸ ਤੱਥ ਵੱਲ ਲਿਆਉਣਾ ਚਾਹੁੰਦਾ ਹੈ ਕਿ ਪਠਾਨਕੋਟ ਦੇ ਵਪਾਰੀ ਪ੍ਰਤੀਕੂਲ ਪਰਿਸਥਿਤੀਆਂ ਵਿੱਚ ਇਸ ਵਕਤ ਕੰਮਕਾਰ ਕਰ ਰਹੇ ਹਨ। ਹਿਮਾਚਲ ਅਤੇ ਜੰਮੂ ਕਸ਼ਮੀਰ ਵਿੱਚ ਜਿੱਥੇ ਵਪਾਰੀ ਬਹੁਤ ਘੱਟ ਬਿਜਲੀ ਦੇ ਰੇਟਾਂ ਤੇ ਆਪਣੀਆਂ ਇੰਡਸਟਰੀ ਚਲਾ ਰਹੇ ਹਨ, ਉੱਥੇ ਪਠਾਨਕੋਟ ਦੇ ਵਪਾਰੀਆਂ ਨੂੰ ਕਿਧਰੇ ਜ਼ਿਆਦਾ ਭੁਗਤਾਨ ਕਰਨਾ ਪੈ ਰਿਹਾ ਹੈ। ਇਹੀ ਕਾਰਨ ਹੈ ਕਿ ਬਹੁਤ ਸਾਰੇ ਪਠਾਨਕੋਟ ਦੇ ਵਪਾਰੀ ਆਪਣੀਆਂ ਇੰਡਸਟਰੀਜ਼ ਪੰਜਾਬ ਵਿੱਚ ਨਾ ਲਗਾ ਕੇ ਨੇੜਲੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਇਲਾਕਿਆਂ ਵਿੱਚ ਲਗਾ ਰਹੇ ਹਨ। ਪਠਾਨਕੋਟ ਸ਼ਹਿਰ ਪੰਜਾਬ ਭਰ ਦਾ ਉਹ ਸ਼ਹਿਰ ਹੈ ਜੋ ਹੈ ਤਾਂ ਪੰਜਾਬ ਦਾ ਅਟੁੱਟ ਹਿੱਸਾ, ਪਰੰਤੂ ਸੰਸਕ੍ਰਿਤੀ ਅਤੇ ਸੱਭਿਆਚਾਰ ਦੇ ਮਾਮਲੇ ਵਿੱਚ ਇਹ ਪੰਜਾਬ ਦੇ ਦੂਸਰੇ ਸ਼ਹਿਰਾਂ ਨਾਲੋਂ ਵੱਖਰਾ ਦਿਖਦਾ ਹੈ। ਦਪਿੰਦਰ ਅਰੋੜਾ ਉਹ ਸ਼ਖਸ ਹਨ ਜਿਨ੍ਹਾਂ ਕੋਲ ਸ਼ਹਿਰ ਦੀ ਤਰੱਕੀ ਲਈ ਬਹੁਤ ਵਧੀਆ ਵਿਜ਼ਨ ਹੈ। ਵਪਾਰ ਮੰਡਲ ਪਠਾਨਕੋਟ ਅਤੇ ਜੀ-20 ਨੂੰ ਉਮੀਦ ਹੈ ਕਿ ਦਪਿੰਦਰ ਅਰੋੜਾ ਆਪਣੀ ਦੂਰਦਰਸ਼ੀ ਸੋਚ ਨਾਲ ਪਠਾਨਕੋਟ ਵਿੱਚ ਲਕੀਰ ਤੋਂ ਹਟ ਕੇ ਜ਼ਰੂਰ ਕੰਮ ਕਰਨਗੇ। ਤੁਸੀਂ ਜੁੜੇ ਰਹੋ ਨਬਜ਼ ਪੰਜਾਬ ਦੇ ਨਾਲ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਤਦ ਤੱਕ ਲਈ ਦਿਓ ਇਜਾਜ਼ਤ। ਨਮਸਕਾਰ, ਮੈਂ ਹਾਂ ਡਾਕਟਰ ਸ਼ਿਆਮ।